ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਆਏ ਦਿਨ ਪੰਜਾਬ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਚੋਰ ਬੇਖੌਫ ਹੋ ਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਅਤੇ ਪ੍ਰਸ਼ਾਸਨ ਸੁਸਤ ਪਿਆ ਹੈ। ਤੇ ਇੱਕ ਹੋਰ ਅਜਿਹੀ ਹੀ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਅਜਨਾਲਾ ਸ਼ਹਿਰ ਤੋਂ, ਜਿੱਥੇ ਸੁਨਿਆਰੇ ਦੇ ਘਰ ਦੇ ਵਿੱਚ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਇਹ ਚੋਰੀ ਦੀ ਘਟਨਾ ਨੂੰ ਉਸ ਸਮੇਂ ਅੰਜਾਮ ਦਿੱਤਾ ਗਿਆ ਜਦੋਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਜਿਹੜੇ ਪਤੀ ਪਤਨੀ ਸੀ ਉਹ ਆਪਣੇ ਆਪਣੇ ਕੰਮਾਂ ਕਾਰਾਂ ਉੱਤੇ ਗਏ ਹੋਏ ਸਨ ਤੇ ਪਿੱਛੋਂ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਸਮਾਨ ਜਿਹੜਾ ਉਸੇ ਤਰੀਕੇ ਦੇ ਨਾਲ ਪਿਆ ਹੋਇਆ, ਪਰ ਘਰਦਿਆਂ ਨੂੰ ਉਸ ਸਮੇਂ ਇਸ ਦੀ ਜਾਣਕਾਰੀ ਮਿਲਦੀ ਹੈ ਜਦੋਂ ਘਰ ਦਾ ਦਰਵਾਜ਼ਾ ਖੁੱਲਿਆ ਹੁੰਦਾ ਹੈ ਅਤੇ ਜਿਵੇਂ ਉਹ ਘਰ ਦੇ ਅੰਦਰ ਵੜਦੇ ਨੇ, ਆਪਣੀ ਅਲਮੀਰਾ ਨੂੰ ਖੋਲ੍ਹਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਅਲਮਾਰੀ ਦੇ ਅੰਦਰ ਪਿਆ ਸੋਨਾ ਅਤੇ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ ਅਤੇ ਪਰਿਵਾਰਕ ਮੈਂਬਰਾਂ ਨੂੰ ਤਾਂ ਉਸ ਸਮੇਂ ਪਤਾ ਲੱਗਦਾ ਹੈ ਜਦੋਂ ਘਰ ਵਾਲੀ ਆਪਣੇ ਕੰਮ ਤੋਂ ਘਰ ਨੂੰ ਵਾਪਸ ਆ ਰਹੀ ਹੁੰਦੀ ਹੈ ਅਤੇ ਜਦੋਂ ਉਸ ਨੂੰ ਲੱਗਦਾ ਹੈ ਕਿ ਘਰ ਦਾ ਦਰਵਾਜ਼ਾ ਖੁੱਲਿਆ ਪਿਆ, ਉਸ ਵੱਲੋਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਘਰ ਵਾਲੇ ਵੱਲੋਂ ਜਦੋਂ ਕਿਹਾ ਜਾਂਦਾ ਹੈ ਕਿ ਮੈਂ ਤਾਂ ਆਪਣੀ ਦੁਕਾਨ ਉੱਤੇ ਹੀ ਹਾਂ, ਮੈਂ ਕਿਤੇ ਵੀ ਕੰਮ ਨਹੀਂ ਕਰ ਰਿਹਾ, ਮੈਂ ਤਾਂ ਘਰ ਆਇਆ ਤੱਕ ਨਹੀਂ। ਉਸ ਤੋਂ ਬਾਅਦ ਘਰ ਵਾਲੀ ਵੱਲੋਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਘਰ ਵਾਲੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਤਾਂ ਘਰ ਦੇ ਵਿੱਚ ਵੜਿਆ ਹੀ ਨਹੀਂ। ਤਾਂ ਉਸ ਤੋਂ ਬਾਅਦ ਪਤਨੀ ਦੇ ਹੋਸ਼ ਉੱਡ ਜਾਂਦੇ ਨੇ ਜਦੋਂ ਪਤਾ ਲੱਗਦਾ ਹੈ ਕਿ ਘਰ ਦਾ ਦਰਵਾਜ਼ਾ ਖੋਲ੍ਹਿਆ ਕਿਸ ਵੱਲੋਂ ਗਿਆ। ਤਾਂ ਜਦੋਂ ਦੇਖਦੀ ਹੈ, ਅਲਮੀਰਾ ਖੋਲ੍ਹਦੀ ਹੈ, ਤਾਂ ਉਸ ਤੋਂ ਵਿੱਚ ਅਲਮਾਰੀ ਦੇ ਵਿੱਚ ਜੋ 20 ਤੋਂ 25 ਤੋਲੇ ਸੋਨਾ ਪਿਆ ਹੋਇਆ ਸੀ ਅਤੇ ਨਾਲ ਜੋ 40 ਤੇ 45 ਹਜ਼ਾਰ ਰੁਪਏ ਦੀ ਨਕਦੀ ਸੀ, ਉਹ ਵੀ ਚੋਰ ਚੋਰੀ ਕਰਕੇ ਲੈ ਗਏ। ਤਾਂ ਉਸ ਤੋਂ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਸੁਨਿਆਰੇ ਦੀ ਦੁਕਾਨ ਉਸ ਵੱਲੋਂ ਚੁਰਾਈ ਜਾ ਰਹੀ ਸੀ ਅਤੇ ਦੱਸਿਆ ਜਾ ਰਿਹਾ ਕਿ ਉਹ ਬੀਤੇ ਦਿਨ ਹੀ ਸੋਨਾ ਲੈ ਕੇ ਆਇਆ ਸੀ, ਅਲਮੀਰਾ ਦੇ ਵਿੱਚ ਰੱਖਿਆ ਹੀ ਸੀ। ਉਹਨਾਂ ਨੂੰ ਨਹੀਂ ਸੀ ਪਤਾ ਕਿ ਅਗਲੇ ਦਿਨ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇਗਾ। ਫਿਲਹਾਲ ਉਹ ਸ਼ਖਸ ਕੌਣ ਹੈ, ਇਸ ਬਾਰੇ ਪੁਲਿਸ ਜਾਂਚ ਕਰੇਗੀ, ਸੀਸੀਟੀਵੀ ਕੈਮਰੇ ਖੰਗਾਲੇਗੀ ਤਾਂ ਉਸ ਤੋਂ ਬਾਅਦ ਪਤਾ ਚੱਲੇਗਾ ਕਿ ਚੋਰੀ ਦੀ ਵੱਡੀ ਵਾਰਦਾਤ ਕਿਸ ਵੱਲੋਂ ਅੰਜਾਮ ਦਿੱਤੀ ਗਈ ਹੈ। ਤਾਂ ਪੀੜਿਤ ਪਰਿਵਾਰ ਵੱਲੋਂ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਕੀ ਕੁਝ ਕਿਹਾ ਜਾ ਰਿਹਾ, ਉਹ ਸੁਣਦੇ ਹਾਂ।
ਮੇਰਾ ਨਾਮ ਕੁਲਭੂਸ਼ਣ ਹੈ।
ਹੂੰ ਹੂੰ ਹੂੰ
ਮੈਂ ਅਜਨਾਲੇ ਰਹਿੰਦਾ, ਕਲਗੀਧਰ ਗੁਰਦੁਆਰੇ ਦੇ ਕੋਲ ਤੇ ਰਿਖੀ ਰਾਮ ਮੰਦਰ ਵਾਲੀ ਗਲੀ 'ਚ।
ਹੂੰ ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਕਿ ਅੱਜ ਅਸੀਂ ਘਰ ਨਹੀਂ ਸੀ ਹੈਗੇ।
ਹੂੰ
ਮੈਂ 11 ਵਜੇ ਘਰੋਂ ਨਿਕਲ ਕੇ ਗਿਆ ਤੇ ਤਕਰੀਬਨ
ਹੂੰ
2-2:30 ਵਜੇ ਮੈਨੂੰ ਫੋਨ ਆਇਆ ਵਾਈਫ ਦਾ ਕਿ ਦਰਵਾਜ਼ੇ ਖੁੱਲ੍ਹੇ ਆ ਘਰ ਦੇ।
ਹੂੰ ਹੂੰ
ਉਹ ਵੀ ਜੋਬ ਤੋਂ ਆਈ ਵਾਪਸ, ਚਾਬੀ ਮੇਰੇ ਕੋਲ ਸੀਗੀ।
ਹੂੰ ਹੂੰ
ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਦਰਵਾਜ਼ੇ ਖੁੱਲ੍ਹੇ ਛੱਡ ਕੇ ਜਾਂ ਕਿੱਦਾਂ।
ਹੂੰ
ਮੈਂ ਕਿਹਾ ਨਹੀਂ, ਦਰਵਾਜ਼ੇ ਚਾਬੀ ਮੇਰੇ ਕੋਲ ਹੈ।
ਹੂੰ
ਤੇ ਜਦੋਂ ਮੈਂ ਉਹਨਾਂ ਨੇ ਕਿਹਾ ਵੀ ਦਰਵਾਜ਼ੇ ਖੁੱਲ੍ਹੇ ਆ, ਫਟਾਫਟ ਆਓ ਘਰ। ਮੈਂ ਘਰ ਆਇਆ ਤੇ ਅੰਦਰ ਆਣ ਕੇ ਦੇਖਿਆ ਤੇ ਜਿਹੜਾ ਕੰਮ ਸੀਗਾ ਇਹ ਚੋਰੀ ਹੋ ਗਈ ਇੱਥੇ।
ਹੂੰ ਹੂੰ।
ਸਮਾਨ ਸੀਗਾ ਦੇ ਅੰਦਰ ਪਿਆ ਮੇਰੀ ਦੁਕਾਨ ਦਾ। ਉਹ ਮੈਂ ਸਮਾਨ ਆਪਣਾ ਦੁਕਾਨ ਦਾ ਸੀਗਾ, ਸੁਨਿਆਰੇ ਦੀ ਦੁਕਾਨ ਹੈ ਆਪਣੀ।
ਕੀ ਕੀ ਸਮਾਨ ਸੀ? ਹੂੰ ਹੂੰ।
ਮੈਂ ਰਾਤੀ ਇਹ ਲਿਆ ਕੇ ਰੱਖਿਆ ਸੀਗਾ ਇੱਥੇ ਆਪਣਾ ਪਾਊਚ।
ਮਤਲਬ ਕਿੰਨਾ ਕੁ ਸੋਨਾ ਜਾਂ ਚਾਂਦੀ ਜਾਂ ਕੈਸ਼ ਕਿੰਨਾ ਕੁ ਨੁਕਸਾਨ, ਕਿੰਨਾ ਕੁ ਸੀ?
ਨਹੀਂ, ਸੋਨਾ ਸੀਗਾ ਤਕਰੀਬਨ 20 ਤੋਂ 25 ਤੋਲੇ ਸੀਗਾ,
ਅੱਛਾ।
ਤੇ ਕੈਸ਼ ਜਿਹੜਾ ਬੱਚਿਆਂ ਦੇ ਸੀਗਾ ਉਹ ਪਿਆ ਹੋਇਆ ਸੀਗਾ ਤਕਰੀਬਨ 40, 40-45 ਹਜ਼ਾਰ ਰੁਪਇਆ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਸੀ ਕੁਝ?
ਨਹੀਂ, ਹੋਰ ਕਿਸੇ ਨੂੰ ਉਹਨੇ ਕਿਸੇ ਨੂੰ ਨਹੀਂ ਛੇੜਿਆ, ਸਿਰਫ ਇਹੋ ਹੀ ਅਲਮਾਰੀ ਜਿਹੜੀ ਖੋਲ੍ਹੀ ਆ।
ਹੂੰ ਹੂੰ
ਜਿਹੜਾ ਤਾਲਾ ਖੁੱਲ੍ਹਾ ਪਿਆ ਵਾ ਉਹ ਸਾਹਮਣੇ ਬਾਹਰ ਉਹਨੇ ਵਿਹੜੇ 'ਚ ਸੁੱਟਿਆ।
ਹੂੰ
ਸ਼ਾਇਦ ਹੁਣ ਪਤਾ ਨਹੀਂ ਅੱਗੇ ਉੱਧਰ ਦੇ ਰੂਮ 'ਚ ਵੀ ਨਹੀਂ ਕੋਈ ਗਿਆ, ਇਸੇ ਰੂਮ 'ਚ ਘੁੰਮ ਕੇ ਉਹ ਅਲਮਾਰੀ ਉਹਨੇ ਪਿੱਛੋਂ ਖੋਲ੍ਹੀ ਹੈ ਕਬੜ।
ਹੂੰ ਹੂੰ। ਮਤਲਬ ਲੱਗਦਾ ਤੁਹਾਨੂੰ ਕਿ ਕਿਸੇ ਭੇਤੀ ਦਾ ਹੀ ਕੰਮ ਹੈ?
ਨਹੀਂ, ਇਹਦੇ ਬਾਰੇ ਹੁਣ ਮੈਂ ਨਹੀਂ ਕੁਛ ਕਹਿ ਸਕਦਾ, ਇਹਦੇ ਆਪਣਾ ਇਨਕੁਆਇਰੀ ਕਰਨਗੇ ਸਾਹਿਬ ਹੋਣੀ ਤੇ ਫੇਰ ਹੀ ਪਤਾ ਲੱਗੇਗਾ।
ਹੂੰ ਹੂੰ ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਬੇਨਤੀ ਇਹਨਾਂ ਅੱਗੇ ਕਿ ਜਿੰਨਾ ਹੋ ਸਕੇ ਵਧੀਆ ਜਲਦੀ ਤੋਂ ਜਲਦੀ ਜਿਹੜਾ ਵਾ ਸਾਨੂੰ ਇਨਸਾਫ ਦਵਾਇਆ ਜਾਏ।
ਹੂੰ। ਕੋਈ ਸੀਸੀਟੀਵੀ ਹੈਗੇ ਲਾਗੇ ਬੰਨੇ?
ਨਹੀਂ, ਸੀਸੀਟੀਵੀ ਕਿਤੇ ਨਹੀਂ ਹੈਗੇ, ਨਾ ਹੀ ਘਰ ਆ ਤੇ ਨਾ ਹੀ ਜੇ ਲਾਗੇ ਹੈਗਾ ਵਾ ਉਹ ਵੀ ਉਹਨਾਂ ਦੀ ਰਿਕਾਰਡਿੰਗ ਨਹੀਂ ਹੋ ਰਹੀ।
ਹੂੰ
ਇਹ ਨਾ ਇੱਕ ਕੁਲਭੂਸ਼ਣ ਦਾਸ ਨਾਂ ਦਾ ਨਾ ਵਿਅਕਤੀ ਪੁਰਾਣੇ ਬਾਜ਼ਾਰ 'ਚ ਰਹਿੰਦੇ ਆ।
ਹੂੰ
ਇਹ ਦੱਸਦੇ ਵੀ ਫਤਿਹਗੜ੍ਹ ਚੂੜੀਆਂ ਤੇ ਰੋਡ 'ਤੇ ਸਾਡੀ ਸੁਨਿਆਰੇ ਦੀ ਦੁਕਾਨ ਆ।
ਹੂੰ
ਇਹਨਾਂ ਦੀ ਵਾਈਫ ਸ਼ਾਇਦ ਟੀਚਰ ਆ, ਉਹ ਬੱਚਿਆਂ ਦੇ ਨਾਲ ਸਵੇਰੇ 8 ਵਜੇ ਅੱਜ ਘਰੋਂ ਚਲ ਗਏ ਸੀ ਤੇ ਇਹ 11 ਕੁ ਵਜੇ ਤੋਂ ਗਏ ਘਰੋਂ।
ਹੂੰ
ਤੇ 11 ਕੁ ਵਜੇ ਜਾ ਕੇ ਤੇ 2 ਕੁ ਵਜੇ ਇਹਨਾਂ ਦੀ ਵਾਈਫ ਆਈ ਤੇ ਉਹਨੇ ਦੇਖਿਆ ਵੀ ਦਰਵਾਜ਼ਾ ਖੁੱਲ੍ਹਾ ਆ।
ਹੂੰ ਹੂੰ
ਫਿਰ ਉਹਨਾਂ ਅੰਦਰ ਵੜ ਕੇ ਵੇਖਿਆ ਤੇ ਬਸ ਇਹਨਾਂ ਨੂੰ ਸੱਦਿਆ ਬੁਲਾਇਆ ਤੇ ਉਹ ਤਾਲਾ ਜਿਹੜਾ ਉਹ ਪਿਆ ਸੀ ਇੱਕ ਦੇ ਅਗਲੇ ਬੰਨੇ, ਉਹ ਜਿਹੜਾ ਨਾਮਲੂਮ ਬੰਦਾ ਵਾ ਉਹ ਇਸ ਕਮਰੇ 'ਚ ਦਾਖਲ ਹੋਇਆ।
ਹੂੰ
ਸਾਡੀ ਪੜਤਾਲ ਮੁਤਾਬਕ ਉਹ ਅੱਗੇ ਕਿਤੇ ਨਹੀਂ ਗਿਆ ਤੇ ਉਹ ਅਲਮਾਰੀ ਵੀ ਜਿਹੜੀ ਆ ਇੱਕੋ ਹੀ ਖੋਲੀ ਉਹਨੇ, ਬਾਕੀ ਨਹੀਂ ਖੋਲੀਆਂ।
ਹੂੰ
ਉਹਦੇ 'ਚ ਇਹਨਾਂ ਦੇ ਦੱਸਦੇ ਵੀ ਗਾਹਕਾਂ ਦਾ ਸੋਨਾ ਸੀਗਾ ਮੇਰੇ ਕੋਲ, ਦੋ ਤਿੰਨ ਗਾਹਕਾਂ ਦਾ ਸੋਨਾ ਬਣਨਾ ਸੀ, ਕੱਲ੍ਹ ਹੀ ਲਿਆਂਦਾ ਸੀ, ਉਹ ਮੈਂ ਇੱਥੇ ਰੱਖਿਆ ਸੀ ਤੇ ਉਹ ਸੋਨਾ ਚੋਰੀ ਹੋ ਗਿਆ।
ਹੂੰ ਹੂੰ।
ਬਾਅਦ 'ਚ ਉਹਨੇ ਫਿੰਗਰ ਪ੍ਰਿੰਟ ਜਾਂ ਹੋਰ ਚੀਜ਼ਾਂ ਦੀ ਐਕਸਪਰਟਾਂ ਦੀ ਮਦਦ ਲਈ ਆ। ਜਿਹੜੀ ਇਹਨਾਂ ਕੋਲ ਚਾਬੀ ਆ, ਉਹ ਚਾਬੀ ਅਸੀਂ ਲਾ ਕੇ ਦੇਖੀ, ਤਾਲਾ ਜਿਹੜਾ ਵਾ ਸਰੀਆ ਜ਼ਰੂਰ ਉਹਨੇ ਲਿਆਂਦਾ ਪਰ ਤਾਲਾ ਤੋੜਿਆ ਨਹੀਂ ਗਾ, ਤਾਲਾ ਚਾਬੀ ਲੱਗਦੀ ਆ, ਤਾਲਾ ਖੋਲ੍ਹਿਆ ਗਿਆ ਵਾ, ਭੇਤੀ ਆ ਬੰਦਾ।
ਅੱਛਾ। ਅੱਛਾ।
ਫਿਰ ਉਹਨੂੰ ਵੀ ਇਹ ਵੀ ਪਤਾ ਵਾ ਵੀ ਜੇ ਕੋਈ ਚੀਜ਼ ਹੈਗੀ ਆ ਤੇ ਇਹਨਾਂ ਦੇ ਉੱਥੇ ਹੀ ਆ, ਉਹ ਕਿਤੇ ਨਹੀਂ ਗਿਆ, ਉੱਤੇ ਕੋਠੇ ਤੇ ਨਹੀਂ ਗਿਆ, ਕਿਸੇ ਅੰਦਰ 'ਚ ਨਹੀਂ ਗਿਆ, ਕਿਤੇ ਦਾਖਲ ਨਹੀਂ।
ਹੂੰ
ਫਿਰ ਅੰਦਰ ਇਹਨਾਂ ਕੋਲ ਇੱਕ ਸੇਫ ਬੜੀ ਤਕੜੀ ਸੁਨਿਆਰਿਆਂ ਦੀ ਹੈਗੀ ਆ, ਜੇ ਉਹਦੀ ਜੋ ਚੀਜ਼ ਰੱਖੀ ਜਾਵੇ ਤੇ ਮੇਰੇ ਹਿਸਾਬ ਨਾਲ ਵੀ 2-3 ਦਿਨ ਵੀ ਲੱਗ ਜੇ ਤਾਂ ਵੀ ਨਹੀਂ ਕੁਛ ਹੋ ਸਕਦਾ।
ਹੂੰ ਹੂੰ
ਬਾਕੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਾਂਗੇ ਜੀ। ਬਾਕੀ ਸੀਸੀਟੀਵੀ ਫੁਟੇਜ ਅਸੀਂ ਵੇਖੇ ਵੀ ਇੱਥੇ ਲਾਗੇ ਨਹੀਂ ਕਿਤੇ ਹੈਗੇ, ਬੜੀ ਸੰਘਣੀ ਆਬਾਦੀ ਆ, ਸਾਰੇ ਘਰ ਆ।
ਹੂੰ ਹੂੰ।
ਅਕਰਮ ਜਿਹੜਾ ਇਹਨਾਂ ਦੇ ਮੁਤਾਬਕ ਤੇ 11 ਤੋਂ 1 ਵਜੇ ਦੇ ਬਾਅਦ ਦਾ ਹੀ ਹੋਇਆ। ਕੋਈ ਬੰਦਾ ਦੱਸਦਾ ਵੀ 1 ਵਜੇ ਨਹੀਂ, ਦਰਵਾਜ਼ਾ ਖੁੱਲ੍ਹਾ ਸੀ।
ਹੂੰ।
ਬਾਕੀ ਇਹਦੀ ਸਾਰੀ ਡੈਥ ਆ ਸੀਨੀਅਰ ਅਫਸਰਾਂ ਨੂੰ ਕਈ ਐਂਗਲਾਂ ਤੋਂ ਤਫਤੀਸ਼ ਕਰਨੀ ਬਣਦੀ ਹੈ। ਤਫਤੀਸ਼ ਇਸ ਤਰ੍ਹਾਂ ਦੀ ਗੁੰਝਲਦਾਰ ਹੈ, ਕਈ ਐਂਗਲਾਂ ਤੋਂ ਤਫਤੀਸ਼ ਕੀਤੀ ਜਾਊਗੀ। ਤਾਲਾ ਜਿਹੜਾ ਕਿ ਭੇਤੀ ਦਾ ਕੰਮ ਆ, ਸਰੀਆ ਉਹਨੇ ਉੱਦਾਂ ਜ਼ਰੂਰ ਲਿਆਂਦਾ ਵਾ, ਪਰ ਤਾਲਾ ਜਿਹੜਾ ਵਾ ਉਹਨੇ ਤੋੜਿਆ ਨੀਗਾ। ਤਾਲਾ ਸਾਡੇ ਕੋਲ ਆ, ਹੁਣ ਤੁਹਾਨੂੰ ਵਿਖਾ ਦਿੰਦੇ ਆ।
ਹੂੰ।
ਉਹ ਚਾਬੀ ਨਾਲ ਖੁੱਲ ਜਾਂਦਾ, ਲੱਗ ਜਾਂਦਾ।
ਹੂੰ।
ਉਹਦੇ ਕੋਲ ਚਾਬੀ ਆ ਬੰਦੇ ਕੋਲ, ਕੋਈ ਇੱਦਾਂ ਦੀ ਚੀਜ਼ ਆ।
ਹੂੰ।
ਬਾਕੀ ਚਲੋ ਕੋਈ ਨਹੀਂ, ਸਾਰੇ ਖੋਲ੍ਹਿਆ ਖੋਲ੍ਹਿਆ ਖੁੱਲ ਜਾਂਦਾ ਵਾ, ਤੁਹਾਨੂੰ ਵਿਖਾ ਦਿੰਦੇ ਹਾਂ ਤਾਲਾ।
ਹੂੰ। ਮਤਲਬ ਉਹਦੇ ਵੱਲੋਂ ਤਾਲਾ ਖੋਲ੍ਹਿਆ ਗਿਆ। ਹੂੰ।
ਉਹ ਜਿਹੜੀ ਚੀਜ਼ ਉਹ ਪਹਿਲਾਂ ਅਲਮਾਰੀ ਦੀਆਂ ਵੀ ਚਾਬੀਆਂ ਪਹਿਲਾਂ ਹੀ ਖੁੱਲੀਆਂ, ਉਹਨੂੰ ਵੀ ਉਹਨੂੰ ਖੋਲ੍ਹਣਾ ਨਹੀਂ ਪਿਆ।
ਹੂੰ। ਹੂੰ।
ਬਾਕੀ ਇਹ ਆ ਵੀ ਕੋਈ ਨਹੀਂ, ਸਾਰੇ ਐਂਗਲਾਂ ਤੋਂ ਤਫਤੀਸ਼ ਕਰਦੇ ਹਾਂ, ਕੀ ਹੁੰਦਾ, ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ।